ਬੜੀ ਖੁਸ਼ੀ ਦਾ ਮਾਹੌਲ ਹੈ ਕਿਉਂਕਿ ਵੱਡੇ ਮਾਰਜਨ ਨਾਲ ਆਮ ਆਦਮੀ ਪਾਰਟੀ ਜਿੱਤੀ ਹੈ, ਭਾਵੇਂ ਉਹ ਲੁਧਿਆਣਾ ਹੋਵੇ ਜਾਂ ਗੁਜਰਾਤ ਹੋਵੇ। ਔਰ ਪੰਜਾਬ ਸਰਕਾਰ ਦੇ ਪਿਛਲੇ 3.25 ਸਾਲ ਦੇ ਜਿਹੜੇ ਕੰਮ ਹੈ, ਉਹਨਾਂ ਤੇ ਮੋਹਰ ਲੱਗੀ ਹੈ। ਪੰਜਾਬ ਸਰਕਾਰ ਦੀ ਸਕੂਲਾਂ ਦੀ ਰਾਜਨੀਤੀ, ਪੰਜਾਬ ਸਰਕਾਰ ਦੀ ਹਸਪਤਾਲਾਂ ਦੀ ਰਾਜਨੀਤੀ, ਪੰਜਾਬ ਸਰਕਾਰ ਦੀ ਡਿਵੈਲਪਮੈਂਟ ਦੀ ਜਿਹੜੀ ਰਾਜਨੀਤੀ ਹੈ, ਉਸ ਤੇ ਮੋਹਰ ਲੱਗੀ ਹੈ ਔਰ ਸੰਜੀਵ ਅਰੋੜਾ ਜੀ ਜਿੱਤੇ ਨੇ। ਕਿਤੇ ਨਾ ਕਿਤੇ ਹੰਕਾਰ ਦੀ ਜਿਹੜੀ ਹਾਰ ਹੋਈ ਹੈ, ਕਿਤੇ ਨਾ ਕਿਤੇ ਪਰਿਵਾਰਵਾਦ ਦੀ ਹਾਰ ਹੋਈ ਹੈ। ਔਰ ਮੈਨੂੰ ਲੱਗਦਾ ਹੈ ਜਿਹੜਾ ਲੁਧਿਆਣਾ ਵੈਸਟ ਹੈ, ਪੰਜਾਬ ਦੇ ਲਗਭਗ ਸਭ ਤੋਂ ਵੱਧ ਪੜ੍ਹੇ ਲਿਖੇ ਇਲਾਕੇ ਤੇ ਪੌਸ਼ ਏਰੀਏ ਚੋਂ ਆਉਂਦਾ, ਉਹਨਾਂ ਲੋਕਾਂ ਨੇ ਪੂਰੀ ਸੂਝ-ਬੂਝ ਨਾਲ, ਪੂਰੀ ਸਮਝ ਨਾਲ ਸੰਜੀਵ ਅਰੋੜਾ ਜੀ ਨੂੰ ਜਿਤਾਇਆ, ਜਿਹੜੇ ਕਿ ਲੰਬੇ ਸਮੇਂ ਤੋਂ ਲੋਕਾਂ 'ਚ ਇੱਕ ਸਮਾਜ ਸੇਵਾ 'ਚ ਵੱਡਾ ਨਾਮ, ਉਹ ਡੀਐਮਸੀ ਦਾ ਔਰ ਹੋਰ ਹੈਲਥ ਨਾਲ ਜੁੜੇ ਲੋਕਾਂ ਦੀ ਜਿਹੜੀ ਮਦਦ ਕਰਨਾ, ਔਰ ਪੰਜਾਬ ਸਰਕਾਰ ਔਰ ਸਾਡੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦੀ ਦੂਰ ਅੰਦੇਸ਼ੀ ਨੂੰ ਲੋਕਾਂ ਨੇ ਉਹਨਾਂ ਤੇ ਮੋਹਰ ਲਾਈ ਹੈ। ਔਰ ਸਾਨੂੰ ਬੜੀ ਖੁਸ਼ੀ ਹੈ ਕਿ ਸਾਡੇ ਵਰਕਰਾਂ ਦੀ, ਸਾਡੇ ਐਮਐਲਏ ਸਾਹਿਬਾਨ ਦੀ, ਸਾਡੇ ਸਾਰੇ ਅਹੁਦੇਦਾਰਾਂ ਦੀ ਜਿਹੜੀ ਪਿਛਲੇ 2 ਮਹੀਨਿਆਂ ਦੀ ਮਿਹਨਤ ਸੀ, ਉਹਨੂੰ ਇੱਕ ਬੂਰ ਪਿਆ।